ਮਹਾਰਾਜ ਕਹਿੰਦੇ ਆਪਣੇ ਆਪ ਨੂੰ ਖੋਜੋ ਪਹਿਲਾਂ, ਦਿਲ ਮੈਂ ਖੋਜ, ਘਟ ਹੀ ਖੋਜੋ ਭਾਈ, ਆਪਣੇ ਘਟ ਹਿਰਦੇ ਵਿੱਚ ਖੋਜੋ, ਉਹਨੂੰ ਲੱਭੋ,
ਹੂੰ ਨਾ ਘਾਟੇ ਹੋ। ਹੂੰ ਹੂੰ
ਉਹ ਅੰਦਰ ਹੈ।
ਬਿਲਕੁਲ। ਹੂੰ ਹੂੰ ਪਰਾਤਮ ਚਿੰਨ੍ਹ।
ਆਤਮ ਚੀਨ ਪਰਾਤਮ ਚੀਨਿਆ। ਤੁਸੀਂ ਆਪਣੇ ਆਪ ਨੂੰ ਪਹਿਚਾਣੋਗੇ, ਫਿਰ ਪਰਮਾਤਮਾ ਨੂੰ ਵੀ ਪਛਾਣ ਜਾਓਗੇ ਤੁਸੀਂ।
ਹੂੰ ਬਿਲਕੁਲ।
ਉੱਦਾਂ ਪਰਮਾਤਮਾ ਨੂੰ ਤੁਸੀਂ ਦੇਖੋ ਕਿਤੇ ਦਿਖਾਈ ਨਹੀਂ ਦੇਣੀ, ਉਹ ਇੱਕ ਅਨੁਭਵ ਹੈ, ਇੱਕ ਅਹਿਸਾਸ ਹੈ।
ਹੂੰ ਅਨੁਭਵ ਹੈ, ਬਿਲਕੁਲ। ਹੂੰ
ਉਹ ਅਹਿਸਾਸ ਪੈਦਾ ਕਰੋ। ਜੇ ਅਸੀਂ ਸਾਹ ਲੈ ਰਹੇ ਹਾਂ ਤੇ ਉਹਦੀ ਸ਼ਕਤੀ ਨਾਲ ਲੈ ਰਹੇ ਹਾਂ, ਅਸੀਂ ਵੇਖ ਰਹੇ ਹਾਂ ਉਹਦੀ ਸ਼ਕਤੀ ਨਾਲ ਵੇਖ ਰਹੇ ਹਾਂ, ਅਸੀਂ ਕਿਸੇ ਚੀਜ਼ ਨੂੰ ਸੁੰਘ ਰਹੇ ਹਾਂ, ਫੁੱਲ ਨੂੰ, ਉਹ 'ਚੋਂ ਸੁਗੰਧੀ ਵੇਖ ਰਹੇ ਹਾਂ ਤੇ ਉਹਦੀ ਸ਼ਕਤੀ ਨਾਲ ਹੈ।
ਬਿਲਕੁਲ। ਹੂੰ ਹੂੰ ਹਾਂਜੀ। ਹੂੰ ਬਿਲਕੁਲ। ਹਾਂਜੀ
ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸੰਦੇਸ਼ ਹੈ ਇਸ ਸ਼ਬਦ ਵਿੱਚ, ਉਹੋ ਹੀ ਹੈ ਜਿਹੜਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਸਾਰੇ ਗੁਰੂ ਸਾਹਿਬਾਨ ਨੇ ਸਰੀਰਕ ਰੂਪ ਵਿੱਚ।
ਹਾਂਜੀ। ਹੂੰ
ਜੋਤ ਤਾਂ ਇੱਕੋ ਹੀ ਹੈ ਨਾ, ਉਸ ਜੋਤ ਦਾ ਚਾਨਣਾ ਇੱਕ ਹੈ, ਉਸ ਜੋਤ ਦਾ ਪ੍ਰਕਾਸ਼ ਇੱਕ ਹੈ, ਗਿਆਨ ਹੈ।
ਜੋਤ ਇੱਕ। ਹਾਂਜੀ ਬਿਲਕੁਲ। ਹੂੰ ਹਾਂ।
ਗਿਆਨ ਨੂੰ ਸ਼ਬਦ ਵੀ ਕਿਹਾ, ਗੁਰੂ ਵੀ ਆਖਿਆ, ਗਿਆਨ ਗੁਰੂ ਆਤਮ ਉਪਦੇਸ਼।
ਹੂੰ ਹੂੰ
ਗੁਰੂ ਜਿਹੜਾ ਗਿਆਨ ਹੈ, ਉਸ ਗਿਆਨ ਨਾਲ ਆਤਮ ਉਪਦੇਸ਼ੋ, ਆਪਣੇ ਆਪ ਨੂੰ ਸਮਝਾਓ।
ਹੂੰ ਸਮਝਾਓ।
ਉਹ ਜਿਹੜਾ ਗਿਆਨ ਹੈ ਨਾ, ਉਹਦੇ ਨਾਲ ਜਦੋਂ ਆਪਣਾ ਆਪਾ ਅਸੀਂ ਚੀਨਣ ਲੱਗ ਪਏ, ਸਮਝਣ ਲੱਗ ਪਏ, ਫਿਰ ਉਹ ਪਰਮਾਤਮਾ ਤੁਹਾਨੂੰ ਜੰਗਲਾਂ ਚੋਂ ਨਹੀਂ ਲੱਭੇਗਾ, ਤੁਹਾਨੂੰ ਹਰ ਥਾਂ ਵਿੱਚੋਂ ਲੱਭੇਗਾ।
ਹਾਂਜੀ। ਹੂੰ ਹੂੰ ਬਿਲਕੁਲ।
ਭਗਤ ਧੰਨਾ, ਉਹਦੀ ਹਿਸਟਰੀ ਉਹਨੇ ਪੱਥਰ ਚੋਂ ਪਾ ਲਿਆ।
ਹਾਂਜੀ ਬਿਲਕੁਲ।
ਖੈਰ ਮੈਂ ਲੰਮੀ ਗੱਲ ਲੈ ਰਿਹਾ। ਆਮ ਇਤਿਹਾਸ ਵਿੱਚ ਹੁੰਦਾ ਭਗਤ ਧੰਨੇ ਨੇ ਪੱਥਰ ਚੋਂ ਰੱਬ ਲੱਭ ਲਿਆ।
ਹਾਂਜੀ ਹਾਂਜੀ।
ਪੱਥਰ ਤਾਂ ਰੱਬ ਹੈ ਨਹੀਂ,
ਆਮ ਹੀ ਕਹਿੰਦੇ ਨੇ। ਹਾਂਜੀ।
ਪੱਥਰ ਤਾਂ ਰੱਬ ਨਹੀਂ,
ਹੂੰ ਹੂੰ
ਪੱਥਰ ਪੂਜਾ ਸਿੱਖ ਧਰਮ ਵਿੱਚ ਹੈ ਨਹੀਂ,
ਨਹੀਂ ਹੈ। ਹੂੰ
ਤੇ ਉਹ ਕਹਿੰਦੇ ਪੱਥਰ 'ਚ ਲੱਭ ਲਿਆ।
ਹੂੰ
ਕਿਉਂ ਲੱਭ ਲਿਆ? ਇਹ ਸਮਝਣ ਦੀ ਲੋੜ ਹੈ।
ਹੂੰ
ਉਹਦੇ ਅੰਦਰ ਗਿਆਨ ਹੀ ਐਸਾ ਪੈਦਾ ਹੋ ਗਿਆ ਕਿ ਪਰਮਾਤਮਾ ਸਰਵ ਵਿਆਪਕ ਹੈ, ਜ਼ਰਰੇ ਜ਼ਰਰੇ ਵਿੱਚ ਹੈ, ਇਸ ਪੱਥਰ ਵਿੱਚ ਵੀ ਹੈ।
ਹੂੰ
ਉਸ ਪੱਥਰ ਵਿੱਚ ਪਰਮਾਤਮਾ ਨੂੰ ਵੇਖ ਕੇ ਉਹਦੇ ਅੰਦਰ ਅਹਿਸਾਸ ਪੈਦਾ ਹੋ ਗਿਆ ਵੀ ਪਰਮਾਤਮਾ ਹੈ।
ਹੂੰ ਹੂੰ
ਪੱਥਰ ਨੂੰ ਰੱਬ ਨਹੀਂ ਸਮਝਿਆ ਉਹਨੇ, ਪੱਥਰ ਵਿੱਚ ਰੱਬ ਨੂੰ ਰਮਿਆ ਹੋਇਆ ਦੇਖ ਲਿਆ ਉਹਨੇ,
ਹੂੰ ਮਹਿਸੂਸ ਕੀਤਾ ਵੀ ਜੇ ਜ਼ਰੇ ਜ਼ਰੇ ਵਿੱਚ ਤੇ ਪੱਥਰ 'ਚ ਵੀ ਹੈ।
ਪੱਥਰ ਵਿੱਚ ਵੀ ਹੈ।
ਹੂੰ ਬਿਲਕੁਲ।
ਉਹ ਇੱਕ ਅਹਿਸਾਸ ਹੋ ਗਿਆ ਉਹਨਾਂ ਨੂੰ ਵੀ ਉਹ ਸਰਵ ਵਿਆਪਕ ਹੈ।
ਹੂੰ ਸਰਵ ਵਿਆਪਕ ਹੈ।
ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਕਦੇ ਜੰਗਲ 'ਚ ਨਹੀਂ ਗਏ।
ਹੂੰ
ਸਭ ਤੋਂ ਪਹਿਲੀ ਗੱਲ ਤਾਂ ਉਸ ਇਲਾਕੇ ਵਿੱਚ ਜੰਗਲ ਨੇੜੇ ਤੇੜੇ ਹੁੰਦਾ ਨਹੀਂ ਸੀ।
ਹੂੰ
ਤੇ ਗੁਰੂ ਤੇਗ ਬਹਾਦਰ ਸਾਹਿਬ ਕਿਸੇ ਵਿਦਵਾਨ ਨੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਵੀ 4 ਸਾਲ ਦੀ ਉਮਰ ਵਿੱਚ ਜੰਗਲਾਂ ਵਿੱਚ ਜਾਂਦੇ ਰਹੇ, ਤੇ ਜਿਸ ਮਾਹੌਲ ਵਿੱਚ ਉਹ ਪਲੇ ਨੇ, ਜਿਸ ਮਾਹੌਲ ਵਿੱਚ ਉਹ ਗਰੋ ਅਪ ਹੋਏ ਨੇ, ਉਹ ਵੱਡੇ ਹੋਏ ਨੇ, ਉਸ ਮਾਹੌਲ ਵਿੱਚ ਤਾਂ ਉਹਨੂੰ ਜੰਗਲਾਂ 'ਚ ਜਾਣ ਦੀ ਲੋੜ ਹੀ ਨਹੀਂ।
ਹੂੰ ਹੂੰ ਹਾਂ ਹਾਂ।
ਨਾਲੇ ਜਿਸ ਗੁਰੂ ਦੀ ਛਤਰ ਛਾਇਆ ਹੇਠ ਉਹ ਪਲੇ ਨੇ, ਤੇ ਉਹ ਤਾਂ ਇਸ ਖਿਆਲ ਦੇ ਬਿਲਕੁਲ ਵਿਰੁੱਧ ਜਾਣਦੇ। ਇਸ ਲਈ ਗੁਰੂ ਤੇਗ ਬਹਾਦਰ ਸਾਹਿਬ ਜੰਗਲਾਂ 'ਚ ਕਦੇ ਨਹੀਂ ਗਏ। ਉਹਨਾਂ ਦਾ ਸੰਦੇਸ਼ ਉਹੀ ਸੀ ਜਿਹੜਾ ਇੱਕੋ ਜੋਤ ਤੋਂ ਪਿੱਛੋਂ ਚੱਲਿਆ ਆ ਰਿਹਾ ਸੀ, ਗੁਰੂ ਨਾਨਕ ਨੇ ਜਿਹੜੀ ਜੋਤ ਜਗਾਈ ਸੀ।
ਹਾਂਜੀ ਭਾਈ ਸਾਹਿਬ ਜੀ, ਹੁਣ ਆਪਾਂ ਗੱਲ ਕਰਨੇ ਤੁਖਾਰੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਦਾ ਸ਼ਬਦ ਹੈ, ਤੀਰਥ ਊਦਮ ਸਤਿਗੁਰੂ ਕੀਆ, ਲੋਕ ਸਭ ਲੋਕ ਉਧਾਰਨ ਅਰਥਾ, ਮਾਰਗ ਪੰਥ ਚਲੇ ਗੁਰ ਸਤਿਗੁਰ ਸੰਗ ਸਿਖਾ।
ਹਾਂਜੀ। ਹੂੰ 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 ਹੂੰ
ਤੇ ਉਹ ਕਹਿੰਦੇ ਵੀ ਤੀਰਥ ਜਿਹੜਾ ਨਾ ਉਦਾਹਰਨ ਦਿੱਤੀ ਇੱਕ ਉਹਨਾਂ ਨੇ ਇਹਦੇ ਵਿੱਚ, ਤੇ ਦੂਸਰੇ ਪਾਸੇ ਗੁਰੂ ਗੋਬਿੰਦ ਸਿੰਘ ਸਾਹਿਬ ਜੋ ਕਿ ਉਹ ਕੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਉਲਟ ਜਾ ਸਕਦੇ ਨੇ?
ਹੂੰ
ਉਹਨਾਂ ਦੇ ਦਸਮ ਗ੍ਰੰਥ ਵਿੱਚ ਹੈਗਾ ਜੀ, ਮੁਰਪਿਤ ਪੂਰਬ ਕੀਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤਰਬੈਣੀ ਪਏ, ਪੁੰਨ ਦਾਨ ਦਿਨ ਕਰਤ ਬਤੇ।
ਹੂੰ।
ਇਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਗੁਰਮੇਲ ਸਿੰਘ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਤੁਸੀਂ ਜ਼ਿਕਰ ਕਰ ਰਹੇ ਹੋ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਨੇ ਦਸਮ ਗ੍ਰੰਥ ਵਿੱਚ,
ਨਹੀਂ, ਮੈਂ ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਨੇ ਕਿਉਂਕਿ ਇਹ ਜ਼ਿਆਦਾਤਰ ਜਿਹੜੇ ਕਥਾਵਾਚਕ ਜਿਹੜੇ ਦਸਮ ਗ੍ਰੰਥ ਨੂੰ ਮੰਨਦੇ ਨੇ ਉਹ।
ਮੈਂ ਉਸੇ ਗੱਲ 'ਤੇ ਆ ਰਿਹਾ, ਉਸੇ ਗੱਲ 'ਤੇ ਮੈਂ ਆ ਰਿਹਾ।
ਹਾਂ,
ਸਭ ਤੋਂ ਪਹਿਲੀ ਗੱਲ ਹੈ ਵੀ ਇਹ ਰਚਨਾ ਗੁਰੂ ਗੋਬਿੰਦ ਸਿੰਘ ਦੀ ਹੈ।
ਨਹੀਂ ਹੈ ਹੀ ਨਹੀਂ।
ਜੇ ਗੁਰੂ ਗੋਬਿੰਦ ਸਿੰਘ ਦੀ ਰਚਨਾ ਹੈ ਤਾਂ ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੋ ਇਹ ਸ਼ਬਦ ਕਹਿ ਰਿਹਾ, ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਮੇਰੇ ਪਿਤਾ ਜੀ ਪੂਰਬ ਵੱਲ ਗਏ ਤੀਰਥ ਯਾਤਰਾ ਤੇ, ਤਰਬੇਣੀ ਗਏ, ਉੱਥੇ ਇਸ਼ਨਾਨ ਵੀ ਕੀਤਾ, ਭਾਂਤ ਭਾਂਤ ਕੇ ਤੀਰਥ, ਭਾਂਤ ਭਾਂਤ ਦਾ ਮਤਲਬ ਤਰ੍ਹਾਂ ਤਰ੍ਹਾਂ ਦੇ ਤੀਰਥ, ਇੱਕ ਤੀਰਥ ਦੀ ਗੱਲ ਨਹੀਂ, ਮੇਨ ਉਹਦਾ ਜ਼ਿਕਰ ਕੀਤਾ, ਪਰ ਤਰ੍ਹਾਂ ਤਰ੍ਹਾਂ ਦਾ ਮਤਲਬ ਹਰ ਇੱਕ ਤੀਰਥ ਤੇ, ਜਮਨਾ ਤੇ ਵੀ ਗਏ, ਗੰਗਾ ਤੇ ਵੀ ਗਏ, ਸਾਰੇ ਪਾਸੇ ਗਏ, ਲੇਕਿਨ ਉਹਨਾਂ ਦਾ ਜ਼ਿਕਰ ਨਹੀਂ, ਜ਼ਿਕਰ ਇਕੱਲਾ ਤਰਬੇਣੀ ਦਾ।
ਹੂੰ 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 ਹਾਂਜੀ। ਹੂੰ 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 ਤਰ੍ਹਾਂ ਤਰ੍ਹਾਂ ਦੇ ਤੀਰਥਾਂ ਵਿੱਚ ਇਸ਼ਨਾਨ ਕੀਤੇ। ਹਾਂ, ਤਰ੍ਹਾਂ ਤਰ੍ਹਾਂ ਦੇ। ਹੂੰ ਹੂੰ ਹਰ ਤੀਰਥ 'ਤੇ ਗਏ। ਹਰਿਦੁਆਰ ਵੀ ਗਏ, ਸਾਰੇ ਪਾਸੇ। ਤਰਵੇਣੀ ਦਾ।
ਤੇ ਇਸ ਸ਼ਬਦ ਵਿੱਚ, ਸ਼ਬਦ ਵੀ ਕਹਿ ਸਕਦੇ ਹਾਂ ਅਸਲ ਵਿੱਚ ਕਾਵਿ ਰਚਨਾ ਵਿੱਚ, ਕਾਵਿ ਰਚਨਾ ਵਿੱਚ
ਕਾਵਿ ਰਚਨਾ ਵਿੱਚ। ਹੂੰ
ਕਵੀ ਕਹਿ ਰਿਹਾ।
ਕਵੀ ਕਹਿ ਰਹੇ।
ਆਮ ਤੌਰ ਤੇ ਦਸਮ ਗ੍ਰੰਥ ਬਾਰੇ ਇਹ ਹੈ ਕਿ ਇੱਕ ਪੱਖ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਦੀ ਰਚਨਾ, ਇੱਕ ਪੱਖ ਇਹ ਹੈ ਕਿ ਉਹਨਾਂ ਦੀ ਰਚਨਾ ਨਹੀਂ,
ਹੂੰ ਨਹੀਂ।
ਤੇ ਕਵੀਆਂ ਦੀ ਰਚਨਾ ਦੂਜਾ ਪੱਖ ਇਹ ਹੈ।
ਹੂੰ ਹਾਂਜੀ।
ਅਸਲ 'ਚ ਹੈ ਕਵੀਆਂ ਦੀ ਰਚਨਾ ਹੀ ਹੈ, ਗੁਰੂ ਗੋਬਿੰਦ ਸਿੰਘ ਦੀ ਰਚਨਾ ਨਹੀਂ।
ਹੂੰ। ਨਹੀਂ ਹੈ।
ਜੇ ਗੁਰੂ ਗੋਬਿੰਦ ਸਿੰਘ ਦੀ ਰਚਨਾ ਹੁੰਦੀ ਤਾਂ ਇਹ ਚੀਜ਼ਾਂ ਤਾਂ ਗੁਰਮਤਿ ਵਿੱਚ ਹੈ ਨਹੀਂ।
ਹੂੰ। ਹੈ ਨਹੀਂ, ਬਿਲਕੁਲ।
ਤੁਸੀਂ ਤੀਰਥਾਂ ਤੇ ਜਾਓ, ਫਲਾਣਾ ਕਰੋ, ਕਾਹਦੇ ਵਾਸਤੇ?
ਹਾਂ, ਉਹੀ।
ਇਹ ਹੁੰਦਾ ਅਸੀਂ ਸੰਸਾਰੀ ਬੰਦੇ ਹਾਂ, ਜਦੋਂ ਗਿਆਨ ਨਹੀਂ ਸਾਨੂੰ, ਅੰਧ ਗਿਆਨ ਵਿੱਚ,
ਹੂੰ। ਹੂੰ ਹੂੰ।
ਅੰਧੇਰੇ ਵਿੱਚ, ਅਗਿਆਨਤਾ ਵਿੱਚ,
ਹਾਂਜੀ। ਹੂੰ।
ਦੁਨਿਆਵੀ ਤੌਰ ਤੇ ਸਾਨੂੰ ਕੋਈ ਚੀਜ਼ ਦੀ ਲੋੜ ਹੈ,
ਹੂੰ।
ਪੁੱਤਰ ਦੀ ਲੋੜ ਹੈ, ਕਿਸੇ ਚੀਜ਼ ਦੀ ਲੋੜ ਹੈ, ਅਸੀਂ ਮਨੌਤ ਮੰਨ ਲੈਂਦੇ ਹਾਂ
ਹੂੰ।
ਵੀ ਅਸੀਂ ਤ੍ਰਿਵੇਣੀ 'ਤੇ ਨਹਾ ਕੇ ਆਵਾਂਗੇ, ਸਾਨੂੰ ਇਹ ਚੀਜ਼ ਮਿਲ ਜਾਏ,
ਹੂੰ। ਹੂੰ।
ਅਸੀਂ ਫਲਾਣੇ ਤੀਰਥ 'ਤੇ ਜਾ ਕੇ ਆਵਾਂਗੇ। 68 ਤੀਰਥ ਵੀ ਇਸੇ ਸੰਦਰਭ ਦੇ ਵਿੱਚ ਹੀ ਨੇ, ਹੋਂਦ ਵਿੱਚ ਹੈ ਤਾਂ ਪਾਣੀ ਦਾ ਇਸ਼ਨਾਨ ਹੀ ਹੈ।
ਇਸੇ ਸੰਦਰਭ 'ਚ। ਹੂੰ ਹੂੰ। ਹੂੰ ਹੂੰ।
ਹਾਂਜੀ, ਪਾਣੀ ਦੇ ਵਿੱਚ ਇਸ਼ਨਾਨ ਕਰਕੇ ਤੁਹਾਨੂੰ ਰੱਬ ਮਿਲ ਜਾਏਗਾ? ਪਾਣੀ ਦੇ ਇਸ਼ਨਾਨ ਕਰਕੇ ਤੁਹਾਨੂੰ ਪੁੱਤਰ ਦੀ ਦਾਤ ਮਿਲ ਜਾਏਗੀ? ਇਹ ਸਾਡੀਆਂ ਮਨੌਤਾਂ ਨੇ।
ਕਦੇ ਵੀ ਨਹੀਂ। ਮਨੌਤਾਂ ਨੇ।
ਇਸ ਕਾਵਿ ਰਚਨਾ ਦੇ ਵਿੱਚ ਉਸ ਮਨੌਤ ਨੂੰ ਬ੍ਰਾਹਮਣ ਕਿਸੇ ਚਲਾਕ ਕਵੀ ਨੇ, ਮੈਂ ਬ੍ਰਾਹਮਣ ਤਾਂ ਨਹੀਂ ਕਹਿ ਸਕਦਾ, ਚਲਾਕ ਕਵੀ ਨੇ, ਜਿਸ ਕਵੀ ਨੇ ਰਚਨਾ ਰਚੀ ਹੈ, ਇਹਦੇ ਉੱਤੇ ਰੰਗ ਬ੍ਰਾਹਮਣ ਕਾਲ ਦਾ ਜਿਹੜਾ ਨਾ, ਬ੍ਰਾਹਮਣੀ ਕਾਲ ਦਾ, ਉਹ ਚਾੜ੍ਹ ਦਿੱਤਾ।
ਹੂੰ ਹੂੰ। ਹੂੰ। ਉਹ ਚਾੜ੍ਹ ਦਿੱਤਾ।
ਲੇਕਿਨ ਅਸੀਂ ਅਗਿਆਨਤਾ ਵਿੱਚ ਆ ਕੇ ਉਸ ਚੀਜ਼ ਨੂੰ ਸਮਝਦੇ ਨਹੀਂ ਅਸੀਂ।
ਹੂੰ ਹੂੰ।
ਗੁਰੂ ਤੇਗ ਬਹਾਦਰ ਸਾਹਿਬ ਜੀ, ਹੁਣ ਜਿਹੜੀ ਤੁਸੀਂ ਤੁਕ ਬੋਲੀ ਹੈ,
ਹੂੰ।
ਤੀਰਥ ਉਦਮ ਸਤਿਗੁਰੂ ਕੀਆ,
ਹੂੰ।
ਵੀ ਸਤਿਗੁਰੂ ਨੇ ਤੀਰਥ ਤੇ ਜਾਣ ਦਾ ਉਦਮ ਕੀਤਾ, ਉਪਰਾਲਾ ਕੀਤਾ, ਯਤਨ ਕੀਤਾ,
ਉਪਰਾਲਾ। ਹੂੰ।
ਯਤਨ ਕੀਤਾ ਨਾ,
ਹਾਂਜੀ।
ਯਾਤਰਾ ਦਾ ਲਫ਼ਜ਼ ਤਾਂ ਹੈ ਨਹੀਂ ਉਹਦੇ 'ਚ।
ਨਾ। ਹੂੰ।
ਕਿਉਂ ਉਪਰਾਲਾ ਕੀਤਾ?
ਹੂੰ।
ਉਹਦਾ ਮੋਟਿਵ ਕੀ ਸੀ, ਉਹਦਾ ਮੰਤਵ ਕੀ ਸੀ, ਨਿਸ਼ਾਨਾ ਕੀ ਸੀ, ਕਿਉਂ ਗਏ ਤੀਰਥਾਂ ਤੇ?
ਹੂੰ।
Gurbani ਕਹਿੰਦੀ ਸਭ ਲੋਕ ਉਧਾਰਨ ਅਰਥਾ।
ਅਰਥਾ।
ਅਰਥਾ ਦਾ ਮਤਲਬ ਵਾਸਤੇ,
ਹੂੰ।
ਸਭ ਲੋਕਾਂ ਦੇ ਉਧਾਰ ਵਾਸਤੇ।
ਉਧਾਰ ਵਾਸਤੇ।
ਇੱਥੇ ਉਧਰਨ ਸ਼ਬਦ ਹੈ, ਊੜੇ ਨੂੰ ਔਂਕੜ, ਧੱਦਾ, ਰਾਰਾ, ਨਾਣਾ, ਉਧਰਨ।
ਹੂੰ। ਨਾਣਾ। ਹੂੰ।
ਲੇਕਿਨ ਇਹਦਾ ਜਿਹੜਾ ਉਚਾਰਨ ਹੈ ਨਾ, ਉਧਾਰਨ ਹੈ।
ਉਦਾਹਰਣ।
ਅਸਲ ਸ਼ਬਦ ਉਦਾਹਰਣ ਹੈ, ਉਧਾਰ ਵਾਸਤੇ, ਲੇਕਿਨ ਉਹ ਪਿੰਗਲ ਦੇ ਨਿਯਮਾਂ ਦੇ ਮੁਤਾਬਕ ਉਹ ਲਫ਼ਜ਼ ਕਈ ਰੂਪ ਉਹਦਾ ਬਦਲ ਜਾਂਦਾ,
ਹੂੰ। ਉਧਾਰ ਵਾਸਤੇ। ਹੂੰ।
ਲੇਕਿਨ ਇਹਦਾ ਅਰਥ ਉਦਾਹਰਨ ਦਾ ਹੀ ਹੈ।
ਹੂੰ।
ਸਭ ਲੋਕ ਉਦਾਹਰਨ ਅਰਥਾ, ਸਭ ਲੋਕਾਂ ਦੀ ਗੱਲ ਕੀਤੀ ਹੈ Gurbani ਵਿੱਚ।
ਅਰਥ। ਸਭ ਲੋਕਾਂ ਦੀ, ਹਾਂਜੀ। ਹੂੰ।
ਤੇ ਗੁਰੂ ਤੇਗ ਬਹਾਦਰ ਸਾਹਿਬ ਉੱਤਰ ਬੇਣੀ ਤੇ ਗਏ ਨੇ, ਉਹ ਆਪਣੇ ਉਧਾਰ ਵਾਸਤੇ ਥੋੜ੍ਹਾ ਗਏ ਨੇ,
ਹੂੰ।
ਉਹ ਤਾਂ ਉਹਨਾਂ ਲੋਕਾਂ ਦੇ ਉਧਾਰ ਵਾਸਤੇ ਗਏ ਨੇ ਜਿਹੜੇ ਅੰਧ ਵਿਸ਼ਵਾਸ ਵਿੱਚ ਉੱਥੇ ਫਿਰਦੇ ਸੀ।
ਹੂੰ।
ਉਹਨਾਂ ਨੂੰ ਸਮਝਾਉਣ ਗਏ ਨੇ ਇੱਥੋਂ ਕੁਛ ਨਹੀਂ ਮਿਲਣਾ ਤੁਹਾਨੂੰ।
ਹੂੰ। ਜਿਵੇਂ ਗੁਰੂ ਨਾਨਕ ਸਾਹਿਬ ਹਰਿਦੁਆਰ ਗਏ ਸੀ, ਸਾਰੇ ਪਾਸੇ ਗਏ ਸੀ।
ਜਿਵੇਂ ਗੁਰੂ ਨਾਨਕ ਸਾਹਿਬ ਤਾਂ ਸਾਰੇ ਪਾਸੇ ਗਏ ਸੀ, ਉਹ ਲੋਕਾਂ ਦੇ ਉਧਾਰ ਵਾਸਤੇ ਗਏ ਸੀ।
ਹੂੰ, ਮੱਕੇ ਵੀ ਗਏ ਸੀ। ਹੂੰ।
ਮੱਕੇ ਵੀ ਗਏ ਨੇ, ਉਹ ਮੱਠਾਂ 'ਚ ਵੀ ਗਏ ਨੇ, ਜੋਗੀਆਂ ਦੇ ਵੀ ਗਏ ਨੇ, ਹਰਿਦੁਆਰ ਵੀ ਗਏ ਨੇ, ਉੱਥੇ ਇਸ਼ਨਾਨ ਵੀ ਕੀਤਾ ਗੰਗਾ 'ਚ, ਲੇਕਿਨ ਪਾਣੀ ਦੂਜੇ ਪਾਸੇ ਸੁੱਟਿਆ।
ਹੂੰ। ਹੂੰ ਹੂੰ। ਹੂੰ।
ਉਹਨਾਂ ਲੋਕਾਂ ਦੀ ਕਲਿਆਣ ਤੇ ਉਧਾਰ ਵਾਸਤੇ ਵੀ ਤੁਸੀਂ ਗਲਤ ਕੰਮ ਕਰ ਰਹੇ ਹੋ।
ਹੂੰ
ਸਭ ਲੋਕ ਉਧਾਰਨ ਅਰਥ ਆ।
ਹੂੰ
ਇਹ ਹੈ ਟਾਰਗੇਟ, ਨਿਸ਼ਾਨਾ ਯਾਤਰਾ ਦਾ, ਪਿਆਨਾ ਦਾ, ਜਾਣ ਦਾ।
ਨਿਸ਼ਾਨਾ ਹੂੰ
ਤੇ ਇਸ ਕਾਵ ਕਲਾ ਦੇ ਵਿੱਚ ਜਾਂ ਇਸ ਕਾਵ ਰਚਨਾ ਵਿੱਚ ਜਿਹੜੀ ਗੱਲ ਕਵੀ ਨੇ ਕੀਤੀ ਹੈ, ਕਵੀ ਦੀ ਉਚਾਰਨ ਹੈ ਨਾ, ਤਾਂ ਹੀ ਇਹਨੂੰ ਕਹਿੰਦੇ ਕਵੀ ਵਾਚ।
ਹੂੰ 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 ਕਵੀ ਦੇ ਵਿਚਾਰ। ਹਾਂਜੀ, ਕਿਉਂਕਿ ਆਪਾਂ ਜੇ ਮੰਨਿਆ ਜਾਏ ਤੇ 6 ਗੁਰੂਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਹੈ, ਉਹਨਾਂ ਨੇ ਨਾਨਕ ਪਦ ਯੂਜ਼ ਕੀਤਾ।
ਹਾਂ
ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਕਿਹੜਾ ਮਨ੍ਹਾ ਕੀਤਾ ਸੀ ਨੌਵਾਂ ਪਾਤਸ਼ਾਹ ਨੇ ਵੀ ਤੁਸੀਂ ਸਾਡਾ ਨਾਂ ਨਹੀਂ ਵਰਤ ਸਕਦੇ, ਅਤੇ ਉਹ ਵਰਤ ਸਕਦੇ ਸੀ ਉਹ ਵੀ ਨਾ ਜੇ ਉਹ ਉਹਨਾਂ ਦੀ ਬਾਣੀ ਹੁੰਦੀ, ਪਰ ਉਹਨਾਂ ਦੀ ਬਾਣੀ ਹੈ ਨਹੀਂ।
ਹਾਂ।
ਇਹਦਾ ਬਹੁਤ ਰੌਲਾ, ਬਹੁਤ ਘਪਲਾ ਬਹੁਤ ਇਹਦਾ ਹੋਇਆ। ਜੇ ਗੱਲ ਕਰਦੇ ਹਾਂ ਤਾਂ ਗਲ ਪੈਂਦੇ ਨੇ ਲੋਕ ਇਸ ਬਾਰੇ।
ਅਸਲ ਵਿੱਚ ਗੁਰਮੇਲ ਸਿੰਘ, ਇਹਦਾ ਜਿਹੜਾ ਵਿਸ਼ਾ ਵਸਤੂ ਹੈ ਨਾ ਦਸਮ ਗ੍ਰੰਥ ਦਾ, ਉਹ ਗੁਰੂ ਗ੍ਰੰਥ ਸਾਹਿਬ ਨਾਲ ਮੈਚ ਨਹੀਂ ਕਰਦਾ, ਮੈਚ ਨਹੀਂ ਕਰਦਾ, ਨੰਬਰ 1।
ਮੈਚ ਨਹੀਂ ਖਾਂਦਾ। ਹੂੰ
ਨੰਬਰ 2 ਤੇ ਬਹੁਤ ਸਾਰੀਆਂ ਰਚਨਾਵਾਂ ਦੇ ਵਿੱਚ ਉੱਤੇ ਲਿਖਿਆ ਕਵਿ ਵਾਚ।
ਕਵੀ ਵਾਚ। ਹੂੰ
ਕਵਿ ਵਾਚ ਦਾ ਮਤਲਬ ਹੈ ਕਵੀ ਦੀ ਰਚਨਾ, ਕਵੀ ਦੀ ਉਚਾਰਨ ਕੀਤੀ ਕਵਿਤਾ।
ਕਵੀ ਦੀ ਰਚਨਾ। ਹੂੰ
ਕਵੀ ਵਾਚ ਦਾ ਮਤਲਬ ਇਹ ਬਣਦਾ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਨੇ ਤੇ ਆਪਣੇ ਆਪ ਨੂੰ ਕਿਤੇ ਕਿਹਾ ਹੀ ਨਹੀਂ ਵੀ ਮੈਂ ਕਵੀ ਹਾਂ।
ਹੂੰ ਬਿਲਕੁਲ।
ਉਹਨੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਨੂੰ ਗੁਰਤਾ ਗੱਦੀ ਬਖਸ਼ੀ ਹੈ। ਉਹ ਗੁਰੂ ਸਨ, ਉਹ ਰੂਹਾਨੀਅਤ ਦਾ ਸੰਦੇਸ਼, ਇਨਸਾਨੀਅਤ ਦਾ ਸੰਦੇਸ਼ ਮਨੁੱਖਤਾ ਨੂੰ ਦਿੰਦੇ ਸਨ।
ਹੂੰ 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 ਹੂੰ
ਤੇ ਇਹ ਤਾਂ ਆਪਾਂ ਨਹੀਂ ਮੰਨ ਸਕਦੇ ਵੀ ਰਚਨਾ ਉਹਨਾਂ ਦੀ ਹੋਵੇਗੀ। ਹਾਂ, ਉਹਨਾਂ ਦੇ ਜਿਹੜੇ 52 ਕਵੀ ਰੱਖੇ ਹੋਏ ਸੀ, ਉਹਨਾਂ ਕਵੀਆਂ ਵਿੱਚੋਂ ਕਿਸੇ ਦੀ ਰਚਨਾ ਹੋ ਸਕਦੀ ਹੈ,
ਹੂੰ ਬਿਲਕੁਲ। ਹੂੰ
ਲੇਕਿਨ ਉਹ ਵੀ ਉਹਨਾਂ ਤੋਂ ਬਾਅਦ,
ਉਹਨਾਂ ਤੋਂ ਬਾਅਦ।
ਜੇ ਉਹਨਾਂ ਦੇ ਹੁੰਦਿਆਂ ਹੋ ਸਕਦੀ। ਇਹ ਮੈਂ ਕਹਿ ਨਹੀਂ ਸਕਦਾ ਵੀ ਉਹਨਾਂ ਕਵੀਆਂ ਦੀ ਹੈ, ਕਵੀ ਹੋਰ ਵੀ ਹੋ ਸਕਦੇ ਨੇ।
ਹੂੰ ਹੋਰ ਵੀ ਹੋ ਸਕਦੇ ਨੇ। ਹਾਂ।
ਕਿਹੜੇ ਕਵੀਆਂ ਦੀ ਇਹ ਰਚਨਾ ਹੈ ਤੇ ਕਿਤੇ ਪ੍ਰੂਫ ਨਹੀਂ ਮਿਲਦਾ।
ਹੂੰ
ਲੇਕਿਨ ਇਸ ਰਚਨਾ ਦਾ ਜਿਹੜਾ ਵਿਸ਼ਾ ਵਸਤੂ ਹੈ,
ਹੂੰ
ਉਹ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਸੰਦੇਸ਼ ਨਾਲ ਵੀ ਮੈਚ ਨਹੀਂ ਕਰਦਾ, ਗੁਰੂ ਗ੍ਰੰਥ ਸਾਹਿਬ ਦੇ ਸੰਦੇਸ਼ ਨਾਲ ਵੀ ਮੈਚ ਨਹੀਂ ਕਰਦਾ।
ਨਹੀਂ ਖਾਂਦਾ। ਬਿਲਕੁਲ।
ਤੇ ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਵੱਲੋਂ ਇਹ ਗੱਲ ਲਿਖੀ ਗਈ ਹੈ, ਗੁਰੂ ਗੋਬਿੰਦ ਸਿੰਘ ਵੱਲੋਂ
ਹੂੰ ਆਧਾਰ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਬਣਾਇਆ ਵੀ ਉਹ ਲਿਖ ਰਹੇ ਨੇ,
ਆਧਾਰ ਉਹਨਾਂ ਨੇ ਬਣਾਇਆ ਵੀ ਉਹਨਾਂ ਨੇ ਲਿਖੀ ਹੈ।
ਉਹਨਾਂ ਨੇ ਲਿਖੀ ਹੈ। ਹੂੰ ਮੋਰ ਪਿਤ ਮੇਰੇ ਪਿਤਾ ਜੀ ਪੂਰਬ ਵੱਲ ਗਏ।
ਮੋਰ ਪਿੱਤ ਪੂਰਬ ਕੀ, ਮੋਰ ਪਿੱਤ ਦਾ ਕੀ ਮਤਲਬ ਹੈ? ਵੀ ਮੇਰੇ ਪਿਤਾ ਜੀ ਜਦੋਂ ਪੂਰਬ ਵੱਲ ਗਏ, ਤੀਰਥ ਯਾਤਰਾ ਤੇ ਗਏ,
ਹੂੰ ਹੂੰ
ਜਬ ਹੀ ਉਹ ਕਹਿੰਦੇ ਨੇ ਜਬ ਹੀ ਜਾਤ ਤਿਰਵੇਣੀ ਭਏ,
ਹੂੰ
ਜਦੋਂ ਮੇਰੇ ਪਿਤਾ ਜੀ ਤਿਰਵੇਣੀ ਤੇ ਗਏ,
ਗਏ। ਹੂੰ
ਤਿਰਵੇਣੀ ਦੇ ਪ੍ਰਾਗਨਾਥ ਜਦੋਂ ਉੱਥੇ ਗਏ ਤੇ ਉੱਥੇ ਜਾ ਕੇ ਪੁੰਨ ਦਾਨ ਦੇ ਕਰਤ ਬਿਤਾਏ, ਉੱਥੇ ਪੁੰਨ ਵੀ ਕੀਤਾ, ਦਾਨ ਵੀ ਕੀਤਾ।
ਪ੍ਰਾਗਨਾਥ। ਹੂੰ ਦਿਨ ਕਰਤ ਬਤੇ। ਹੂੰ ਹੂੰ
ਗੁਰੂ ਤੇਗ ਬਹਾਦਰ ਸਾਹਿਬ ਨੂੰ ਕੀ ਲੋੜ ਸੀ?
ਹੂੰ
ਹਾਂ, ਗਰੀਬ ਦੀ ਹੈਲਪ ਕਰਨੀ।
ਹੂੰ
ਗੁਰੂ ਨਾਨਕ ਸਾਹਿਬ ਦਾ ਤ੍ਰੈ ਸੂਤਰੀ ਪ੍ਰੋਗਰਾਮ ਵਿੱਚ ਇੱਕ ਸੰਦੇਸ਼ ਹੈ ਵੰਡ ਛਕਣਾ।
ਸੰਕਲਪ ਹੈ, ਸੰਦੇਸ਼। ਹੂੰ ਵੰਡ ਛਕਣਾ।
ਵੰਡ ਛਕਣ ਦੀ ਗੱਲ ਵੱਖਰੀ ਹੈ, ਲੇਕਿਨ ਦਾਨ ਦੇਣ ਦੀ ਗੱਲ ਵੱਖਰੀ ਹੈ।
ਹੂੰ ਦਾਨ ਦੇਣ ਦੀ ਗੱਲ ਵੱਖਰੀ, ਬਿਲਕੁਲ।
ਦਾਨ ਵਿੱਚ ਇੱਕ ਭਿਖਾਰੀ ਹੈ ਤੇ ਇੱਕ ਦਾਤਾ ਹੈ।
ਹੂੰ
ਤੇ ਵੰਡ ਛਕਣ ਵਿੱਚ ਭਿਖਾਰੀ ਤੇ ਦਾਤੇ ਦਾ ਸੰਕਲਪ ਨਹੀਂ ਆਉਂਦਾ, ਦੋਵੇਂ ਬਰਾਬਰ ਨੇ।
ਹੂੰ। ਦੋਨੇ ਬਰਾਬਰ ਨੇ।
ਉੱਥੇ ਦਾਨ ਦੇਣ ਵਾਲਾ, ਅਸੀਂ ਜਦੋਂ ਵੰਡ ਛਕਦੇ ਹਾਂ ਕਿਸੇ ਨੂੰ, ਮੰਨ ਲਓ ਮੈਂ ਹੁਣ ਖਾਣਾ ਤਿਆਰ ਕੀਤਾ,
ਹੂੰ। ਹਾਂਜੀ।
ਮੈਂ ਮਿਸਾਲ ਦੇ ਤੌਰ 'ਤੇ ਤੁਹਾਡੇ ਨਾਲ ਮੈਂ ਖਾਣਾ ਦੇ ਰਿਹਾ ਤੁਹਾਨੂੰ, ਆਪਾਂ ਵੰਡ ਕੇ ਖਾ ਰਹੇ ਹਾਂ।
ਹੂੰ। ਹੂੰ। ਹੂੰ।
ਜਦੋਂ ਆਪਾਂ ਦੋਵੇਂ ਵੰਡ ਕੇ ਖਾ ਰਹੇ ਹਾਂ, ਆਪਣੇ ਵਿੱਚ ਕੋਈ ਫਰਕ ਨਹੀਂ, ਛੋਟਾ ਕਿਹੜਾ ਵੱਡਾ ਕਿਹੜਾ।
ਹੂੰ। ਬਿਲਕੁਲ।
ਉਹ ਸਮਾਜਿਕ ਏਕਤਾ ਦੀ ਗੱਲ ਹੈ।
ਹਾਂਜੀ।
ਲੇਕਿਨ ਦਾਨ ਦੀ ਜਿਹੜੀ ਪਰਿਭਾਸ਼ਾ ਹੈ ਨਾ, ਉਹ ਹੈ ਗਰੀਬ ਨੂੰ, ਆਪਣੇ ਤੋਂ ਨੀਵੇਂ ਨੂੰ ਦਾਨ ਦੇਣਾ।
ਹੂੰ। ਹੂੰ।
ਦਾਨ ਆਪਣੇ ਤੋਂ ਉੱਚੇ ਨੂੰ ਨਹੀਂ ਦਿੱਤਾ ਜਾਂਦਾ, ਉੱਚੇ ਨੂੰ ਭੇਟਾ ਦਿੱਤੀ ਜਾਂਦੀ ਹੈ, ਨੀਵੇਂ ਤੋਂ ਦਾਨ ਦਿੱਤਾ ਜਾਂਦਾ।
ਹੂੰ। ਬਿਲਕੁਲ। ਹੂੰ।
ਜਦੋਂ ਦਾਨ ਦਾ ਸੰਕਲਪ ਆ ਗਿਆ, ਊਚ ਨੀਚ ਦਾ ਫਰਕ ਪੈ ਗਿਆ।
ਹਾਂ। ਪੈ ਗਿਆ।
ਤੇ ਇਸੇ ਵਿਤਕਰੇ ਨੂੰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ Gurbani ਦਾ ਜਿਹੜਾ ਸੰਦੇਸ਼ ਹੈ, ਸਿੱਖਿਆ, ਇਹੀ ਚੀਜ਼ਾਂ ਤਾਂ ਮਹਾਰਾਜ ਨੇ ਕੱਢੀਆਂ ਨੇ ਅੰਦਰੋਂ ਵੀ ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਸਾਰੇ ਇੱਕੋ ਜਿਹੇ ਨੇ।
ਹੂੰ। ਹੂੰ। ਬਿਲਕੁਲ। ਹੂੰ। ਹੂੰ।
ਤੇ ਗੁਰੂ ਤੇਗ, ਕਵੀ ਕਹਿੰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਵੱਲੋਂ ਕਹਿ ਰਹੇ ਆ, ਜਦੋਂ ਤ੍ਰਿਵੇਣੀ ਤੇ ਗਏ, ਪੁੰਨਦਾਨ ਦੇ ਕਰਤ ਬਿਤਾਏ, ਵੀ ਪੁੰਨਦਾਨ ਵੀ ਕੀਤਾ ਉੱਥੇ, ਤਹੀਂ ਪ੍ਰਕਾਸ਼ ਹਮਾਰਾ ਭਇਓ।
ਹੂੰ। ਕਹਿ ਰਿਹਾ। ਹੂੰ। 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 ਹੂੰ।
ਵਿਆਕਰਨ ਦੇ ਹਿਸਾਬ ਨਾਲ, Gurbani ਦੇ ਅਰਥਾਂ ਦੇ ਹਿਸਾਬ ਨਾਲ ਤਹੀਂ ਦਾ ਕੀ ਮਤਲਬ ਬਣਦਾ?
ਹੂੰ। ਉੱਥੇ।
ਉੱਥੇ।
ਹੂੰ।
ਤਹੀਂ ਦਾ ਮਤਲਬ ਉਸੇ ਤ੍ਰਿਵੇਣੀ ਤੇ ਹੀ
ਤ੍ਰਿਵੇਣੀ 'ਤੇ।
ਮਹਾਰਾਜ ਨੇ ਮਨੌਤ ਮੰਨੀ ਉੱਥੇ, ਪੁੰਨਦਾਨ ਕੀਤਾ, ਇਸ਼ਨਾਨ ਕੀਤਾ ਤੇ ਉੱਥੇ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਹੋਇਆ।
ਹੂੰ। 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 ਹੂੰ।
ਤਹੀਂ ਪ੍ਰਕਾਸ਼ ਹਮਾਰਾ ਭਇਓ।
ਹੂੰ।
ਉੱਥੇ ਪ੍ਰਕਾਸ਼ ਦਾ ਮਤਲਬ ਜਨਮ ਨਹੀਂ ਹੈ, ਇਹਦੇ ਵਿੱਚੋਂ ਜਿਹੜਾ ਅਰਥ ਨਿਕਲਦਾ, ਜਨਮ ਨਹੀਂ।
ਹੂੰ। ਹੂੰ। ਹੂੰ।
ਗੁਰੂ ਗੋਬਿੰਦ ਸਿੰਘ ਦਾ ਜਨਮ ਤ੍ਰਿਵੇਣੀ ਤੇ ਤਾਂ ਹੋਇਆ ਨਹੀਂ, ਉੱਥੇ ਪ੍ਰਕਾਸ਼ ਦਾ ਮਤਲਬ ਹੈ ਉਹ ਮਾਤਾ ਦੇ ਉਦਰ ਵਿੱਚ ਆ ਗਏ।
ਹੋਇਆ ਨਹੀਂ। ਹੂੰ।
ਪੰਡਤ ਨੇ ਦੇਖੋ ਕੈਸੇ ਚਾਲ ਨਾਲ ਇਹ ਸ਼ਬਦਾਵਲੀ ਲਿਖੀ ਹੈ
ਹੂੰ।
ਵੀ ਉੱਥੇ ਮਹਾਰਾਜ ਨੇ ਪੁੰਨਦਾਨ ਕੀਤਾ, ਤੀਰਥ ਯਾਤਰਾ ਕੀਤੀ ਤੇ ਉੱਥੇ ਉਹਨਾਂ ਦੀ ਭਾਵਨਾ ਪੂਰੀ ਹੋ ਗਈ, ਉਹਨਾਂ ਦੀ ਮਨੌਤ ਪੂਰੀ ਹੋ ਗਈ।
ਭਾਵਨਾ ਪੂਰੀ ਹੋ ਗਈ। ਹੂੰ।
ਤੇ ਉਸ ਤੋਂ ਪਹਿਲਾਂ ਮਾਤਾ ਦੇ ਉਦਰ ਵਿੱਚ ਗੁਰੂ ਗੋਬਿੰਦ ਸਿੰਘ ਆਏ ਨਹੀਂ ਸੀ।
ਹੂੰ। ਆਏ ਨਹੀਂ ਸੀਗਾ। ਹੂੰ।
ਤਹੀਂ ਪ੍ਰਕਾਸ਼ ਹਮਾਰਾ ਭਇਓ।
ਪਿਓ।
ਤੇ ਅੱਗੇ ਲਿਖਦੇ ਨੇ ਪਟਨਾ ਸਾਹਿਬ ਵਿਖੇ ਭਵ ਲਇਓ।
ਹੂੰ।
ਭਵ ਕਹਿੰਦੇ ਨੇ ਜਨਮ ਨੂੰ, ਜਨਮ ਤਾਂ ਪਟਨਾ ਸਾਹਿਬ ਹੋਇਆ ਜਾ ਕੇ, ਉੱਥੇ ਗਰਭ ਵਿੱਚ ਆ ਗਏ।
ਜਨਮ ਨੂੰ। ਹੂੰ। ਹਾਂਜੀ। ਹੂੰ।
ਮਾਤਾ ਕੇ ਉਦਰ ਮੈਂ ਕੀਆ ਨਿਵਾਸ, ਉਦਰ ਮਾਹੇ ਆਏ ਕੀਆ ਨਿਵਾਸ।
ਹੂੰ।
ਮੈਨੂੰ Gurbani ਦੀ ਤੁਕ ਭੁੱਲ ਜਾਂਦੀ ਕਈ ਵਾਰੀ, ਸਹੀ ਉਚਾਰਨ ਜਿਹੜਾ, ਯਾਨੀ ਬ੍ਰਾਹਮਣਵਾਦ ਦੇ ਜਿਹੜਾ ਪ੍ਰਚਾਰ ਹੈ, ਜਿਹੜਾ ਉਹਨਾਂ ਦਾ ਪੈਗਾਮ ਹੈ ਬ੍ਰਾਹਮਣਵਾਦ ਦਾ, ਮਨੂਵਾਦ ਦਾ, ਉਹ ਕਵੀ ਨੇ ਐਸੇ ਤਰੀਕੇ ਨਾਲ ਇਸ ਕਵਿਤਾ ਦੇ ਵਿੱਚ ਭਰ ਦਿੱਤਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਮੰਨਤਾਂ ਮੰਨ ਕੇ, ਦਾਨ ਪੁੰਨ ਕਰਕੇ, ਤ੍ਰਿਵੇਣੀ ਤੇ ਇਸ਼ਨਾਨ ਕਰਕੇ ਗੁਰੂ ਗੋਬਿੰਦ ਸਿੰਘ ਦਾ ਉਥੋਂ ਮਨੌਤ ਪੂਰੀ ਕੀਤੀ ਹੈ।
ਹੂੰ। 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 ਦਾ ਮਨੌਤ ਪੂਰੀ ਹੋਈ। ਹੂੰ।
ਫਿਰ ਵੱਡੀ ਗੱਲ ਇਹ ਹੈ,
ਹੂੰ
ਜੇ ਗੁਰੂ ਤੇਗ ਬਹਾਦਰ ਸਾਹਿਬ ਦੇ ਮਨ ਵਿੱਚ ਇਹ ਭਾਵਨਾ ਸੀ, ਲਾਲਸਾ ਸੀ ਕਿ ਮੇਰੇ ਘਰ ਪੁੱਤਰ ਹੋਵੇ, ਇਹ ਕਵਿਤਾ ਤੇ ਇਹੀ ਕਹਿ ਰਹੀ ਹੈ ਨਾ, ਇਹ ਕਾਵਿ ਰਚਨਾ ਇਹੀ ਕਹਿ ਰਹੀ ਹੈ ਨਾ ਵੀ ਪੁੱਤਰ ਕਰਕੇ ਕੀਤੀ, ਤੇ ਗੁਰੂ ਗੋਬਿੰਦ ਸਿੰਘ ਦੇ ਮੂੰਹੋਂ ਕਢਾ ਰਹੇ ਨੇ ਵੀ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸਾਹਿਬ ਵਿਖੇ ਭਵ ਲਿਓ।
ਹੂੰ ਹੂੰ ਕਵਿਤਾ ਤਾਂ ਇਹੀ ਕਹਿ ਰਹੀ ਹੈ, ਮਿੰਨਤਾਂ ਤਰਲੇ ਕੀਤਾ ਹੈ। ਹੂੰ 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 ਹੂੰ
ਜੇ ਗੁਰੂ ਤੇਗ ਬਹਾਦਰ ਸਾਹਿਬ ਦੇ ਅੰਦਰ ਇਹ ਚਾਹਤ ਸੀ, ਜੇ ਇੱਛਾ ਸੀ, ਇਹ ਡਿਜ਼ਾਇਰ ਸੀ ਕਿ ਪੁੱਤਰ ਹੋਵੇ, ਤੇ ਫਿਰ ਪਟਨਾ ਸਾਹਿਬ ਪਰਿਵਾਰ ਨੂੰ ਛੱਡ ਕੇ ਚਲੇ ਗਏ।
ਹੂੰ ਹੂੰ
ਪਤਾ ਸੀ ਵੀ ਉਸ ਵੇਲੇ ਮਾਤਾ ਦੇ ਉਦਰ ਵਿੱਚ, ਮਾਤਾ ਗੁਜਰੀ ਦੇ ਉਦਰ ਵਿੱਚ ਗੁਰੂ ਗੋਬਿੰਦ ਸਿੰਘ ਸੀ, ਹਜੇ ਜਨਮ ਨਹੀਂ ਸੀ ਹੋਇਆ।
ਹੂੰ ਹੂੰ
ਉਹਨਾਂ ਨੂੰ ਛੱਡ ਕੇ ਅਸਾਮ ਕਿਉਂ ਚਲੇ ਗਏ?
ਅਸਾਮ ਚਲੇ ਗਏ। ਤੇ ਜਦੋਂ ਪਹਿਲੀ ਵਾਰੀ ਗੁਰੂ ਸਾਹਿਬ ਨੂੰ ਮਿਲੇ ਤਾਂ 4 ਸਾਲ ਦੇ ਸੀ।
ਤੇ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਮੇਰੇ ਘਰ ਸਾਹਿਬਜ਼ਾਦਾ ਜਨਮ ਲੈਣ ਵਾਲਾ ਹੈ,
ਹੂੰ
ਤੇ ਮਨੌਤਾਂ ਮੰਨ ਮੰਨ ਕੇ ਉਹਨਾਂ ਨੇ ਲਿਆ ਤੇ ਉਹ ਛੱਡ ਕੇ ਅਸਾਮ ਚਲੇ ਗਏ।
ਹਾਂਜੀ। ਹੂੰ
2 ਸਾਲ ਬਾਅਦ ਉੱਥੋਂ ਆਏ ਨੇ।
ਹੂੰ
ਜਦੋਂ ਵਾਪਸ ਆਏ ਨੇ, ਉਹਨਾਂ ਨੂੰ ਲੈ ਕੇ ਮਦਰ ਦੇਸ਼ ਹਮਕੋ ਲੈ ਆਏ,
ਹੂੰ
ਮਾਂ ਦਾ ਦੇਸ਼ ਪੰਜਾਬ। ਮਾਤਾ ਗੁਜਰੀ ਦੇ ਜਨਮ ਇੱਥੋਂ ਦਾ ਹੀ ਸੀ ਨਾ, ਵੀ ਉਹ ਪੰਜਾਬ ਲੈ ਆਏ।
ਪੰਜਾਬ। ਹੂੰ ਹੂੰ
ਭਾਂਤ ਭਾਂਤ ਦਾਈਆਂ ਦੁਹਲਾਏ ਦੁਲਰਾਏ, ਵੀ ਦਾਈਆਂ ਜਿਹੜੀਆਂ ਸੰਭਾਲਣ ਵਾਲੀਆਂ ਸੀ, ਵੀ ਤਰ੍ਹਾਂ ਤਰ੍ਹਾਂ ਦੇ ਉਹਨਾਂ ਨੇ ਲਾਡ ਕੀਤੇ, ਦੁਹਲਾਇਆ, ਉਹਨਾਂ ਨੂੰ ਖਿਡਾਇਆ ਗੁਰੂ ਗੋਬਿੰਦ ਸਿੰਘ ਨੂੰ।
ਦੁਲਰਾਏ। ਹੂੰ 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 ਹੂੰ
ਯਾਨੀ ਇਹ ਕਾਵਿ ਰਚਨਾ ਜਿਹੜੀ ਹੈ ਨਾ, ਇਹਦੇ ਉੱਤੇ ਬ੍ਰਾਹਮਣੀ ਕਲ ਦਾ ਰੰਗ ਚੜ੍ਹਿਆ ਹੋਇਆ,
ਹੂੰ ਹੂੰ
ਗੁਰੂ ਗੋਬਿੰਦ ਸਿੰਘ ਦੀ ਰਚਨਾ ਨਹੀਂ ਹੈ।
ਨਹੀਂ ਹੈ।
ਰਹੀ ਗੱਲ, ਤੁਸੀਂ ਇਸ਼ਾਰਾ ਦਿੱਤਾ ਦਸਮ ਗ੍ਰੰਥ ਬਾਰੇ
ਹੂੰ
ਵੀ ਕੋਈ ਇਹਨੂੰ ਮੰਨਦਾ ਗੁਰੂ ਗੋਬਿੰਦ ਸਿੰਘ ਦੀ ਬਾਣੀ, ਕੋਈ ਨਹੀਂ ਮੰਨਦਾ।
ਹੂੰ
ਦੋ ਪੱਖ ਨੇ ਨਾ।
ਦੋ ਪੱਖ ਨੇ।
ਜਿੱਥੋਂ ਤੱਕ ਮੇਰਾ ਖਿਆਲ ਹੈ,
ਹੂੰ
ਤੁਸੀਂ ਕਦੇ ਗੰਭੀਰਤਾ ਨਾਲ ਵਾਚ ਕਰਕੇ ਦੇਖੋ, ਗੰਭੀਰਤਾ ਨਾਲ ਵਿਸ਼ਲੇਸ਼ਣ ਕਰਕੇ ਦੇਖੋ,
ਹੂੰ ਹੂੰ
ਜਿਹੜੇ ਵਿਰੋਧ ਕਰ ਰਹੇ ਨੇ
ਹੂੰ
ਉਹਨਾਂ ਦਸਮ ਗ੍ਰੰਥ ਪੜ੍ਹਿਆ?
ਹੂੰ
ਜਿਹੜੇ ਹੱਕ 'ਚ ਬੋਲਦੇ ਨੇ
ਪੜ੍ਹੇ ਉਹਨਾਂ ਨੇ ਵੀ ਨਹੀਂ।
ਨਹੀਂ, ਉਹਨਾਂ 'ਚੋਂ ਪੜ੍ਹਦੇ ਹੈਗੇ ਨੇ ਉਹ, ਸਮਝਿਆ ਕੋਈ ਨਹੀਂ।
ਹੂੰ ਸਮਝਿਆ ਕੋਈ ਨਹੀਂ। ਹੂੰ
ਉਹ ਦਸਮ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਸਮਝਣ ਲੱਗ ਪਏ ਨੇ, ਦਸਮ ਗੁਰੂ ਗ੍ਰੰਥ ਸਾਹਿਬ।
ਹੂੰ ਹੂੰ
ਅਸਲ ਵਿੱਚ ਦਸਮ ਗ੍ਰੰਥ ਦਾ ਜਿਹੜਾ ਵਿਸ਼ਾ ਨਾ, ਕਈ ਗੱਲਾਂ ਐਸੀਆਂ ਨੇ ਵੀ ਜਿਵੇਂ ਵਿੱਚ ਚਰਿੱਤਰਾਂ ਦੀ ਗੱਲ ਹੈ।
ਹੂੰ ਹੂੰ
ਚਰਿੱਤਰਾਂ ਵਿੱਚ ਇਸਤਰੀ ਦੇ ਇਖਲਾਕ ਦੀ ਗੱਲ ਕੀਤੀ ਹੈ।
ਹੂੰ
ਚਰਿੱਤਰ ਦਾ ਮਤਲਬ ਹੁੰਦਾ ਚਲਾਕੀ,
ਚਲਾਕੀ,
ਚੁਸਤ ਚਲਾਕੀ।
ਹੂੰ
ਚੁਸਤ ਚਲਾਕੀ ਦਾ ਮਤਲਬ ਹੈ ਕਿਸੇ ਨਾਲ ਹੁਸ਼ਿਆਰੀ ਨਾਲ ਕੋਈ ਐਸਾ ਕੰਮ ਕਰਨਾ ਵੀ ਅਗਲੇ ਨੂੰ ਪਤਾ ਵੀ ਨਾ ਲੱਗਣਾ ਤੇ ਆਪਣਾ ਕੰਮ ਕੱਢ ਲੈਣਾ।
ਹੂੰ ਆਪਣਾ ਕੰਮ ਕੱਢ ਲੈਣਾ।
ਚਲਾਕੀ ਉਹਨੂੰ ਹੀ ਕਹਿੰਦੇ ਨੇ ਨਾ।
ਹੂੰ
ਗੁਰੂ ਗ੍ਰੰਥ ਸਾਹਿਬ ਵਿੱਚ ਲਫ਼ਜ਼ ਚਲਤ ਵੀ ਆਇਆ।
ਹੂੰ
ਚਲਤ ਚਰਿੱਤਰ ਦਾ ਹੀ ਛੋਟਾ ਰੂਪ ਹੈ।
ਹੂੰ
ਹਾਂ, ਇਹ ਵੀ ਚਲਤ ਭਇਓ, ਪਤਾ ਨਹੀਂ ਕੋਈ ਹੈ ਸ਼ਬਦ।
ਹੂੰ ਹਾਂ, ਮਿਲ ਕਰੋ ਵਿਚਾਰਾ,
ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹੋ ਤਾਂ ਚਲਤ ਪਿਆ।
ਇਹ ਤੋਂ ਚਲਤ ਪਿਆ।
ਮਰਿਆ ਕੌਣ ਹੈ?
ਹੂੰ
ਗੁਰੂ ਸਾਹਿਬ ਕਹਿੰਦੇ ਬ੍ਰਹਮ ਗਿਆਨੀ ਮਿਲ ਕਰੋ ਵਿਚਾਰ, ਵਿਚਾਰੋ ਇਹਨੂੰ, ਸਮਝੋ
ਹੂੰ ਹੂੰ ਮਰਿਆ ਕੌਣ ਹੈ?
ਮਰਿਆ ਕੌਣ ਹੈ। ਤੇ ਗੁਰੂ ਸਾਹਿਬ ਤਾਂ ਕਹਿੰਦੇ ਇਹ ਤਾਂ ਚਲਿੱਤਰ ਹੋਇਆ ਇੱਕ ਤੁਹਾਡਾ, ਕੌਤਕ ਹੀ ਹੋਇਆ।
ਕੌਤਕ ਹੀ ਹੋਇਆ।
ਜੰਮੇ, ਜੀਵੇ ਤੇ ਮਰ ਗਏ, ਤੁਹਾਡੇ ਕੰਟਰੋਲ 'ਚ ਕੁਛ ਵੀ ਨਹੀਂ।
ਤੇ ਮਰ ਗਏ। ਹੂੰ ਹਾਂ,
ਜੇ ਜੰਮਿਆ, ਜੀਵੇ, ਉਹਨੂੰ ਮਰਨਾ ਹੈ ਹੀ ਹੈ।
ਮਰਨਾ ਹੈ ਹੀ ਹੈ। ਹੂੰ ਬਿਲਕੁਲ।
ਇੱਕ ਕੌਤਕ ਹੈ, ਇੱਕ ਚਲਿੱਤਰ ਹੈ।
ਹੂੰ ਹੂੰ
ਤੇ ਉਹੀ ਚਲਿੱਤਰ ਜਿਹੜਾ ਹੈ, 405 ਚਲਿੱਤਰ ਆਉਂਦੇ ਨੇ ਦਸਮ ਗ੍ਰੰਥ ਵਿੱਚ।
ਹੂੰ
ਉਹਦੀ ਜਿਹੜੀ ਸ਼ਬਦਾਵਲੀ ਹੈ, ਬਹੁਤ ਸ਼ਬਦਾਵਲੀ ਐਸੀ ਹੈ ਜਿਹੜੀ ਟੀਵੀ ਦੇ ਸਾਹਮਣੇ ਨਹੀਂ ਵਰਣਨ ਕੀਤੀ ਜਾ ਸਕਦੀ।
ਹੂੰ ਹੂੰ
ਉਸ ਸ਼ਬਦਾਵਲੀ ਨੂੰ ਲੈ ਕੇ ਜਿਹੜੇ ਦਸਮ ਗ੍ਰੰਥ ਦਾ ਵਿਰੋਧ ਕਰਦੇ ਨੇ, ਉਹ ਕਹਿੰਦੇ ਨੇ ਵੀ ਇਹ ਸ਼ਬਦਾਵਲੀ ਗੁਰੂ ਗੋਬਿੰਦ ਸਿੰਘ ਜੀ ਵਰਤ ਸਕਦੇ ਨੇ।
ਹੂੰ ਹੂੰ ਹੂੰ
ਸੱਚਾਈ ਹੈ, ਨਹੀਂ ਵਰਤ ਸਕਦੇ,
ਨਹੀਂ ਵਰਤ ਸਕਦੇ। ਹੂੰ
ਨਹੀਂ ਵਰਤ ਸਕਦੇ।
ਹੂੰ
ਪਰ ਇੱਕ ਗ੍ਰੰਥ ਐਸਾ ਸੀ ਜਿੱਥੇ ਕਾਮ ਸ਼ਾਸਤਰ ਜਿਹਨੂੰ ਕਹਿ ਸਕਦੇ ਆ, ਕਿਸੇ ਕਵੀ ਦਾ ਲਿਖਿਆ ਸੀ ਕੋਕ ਸ਼ਾਸਤਰ,
ਹੂੰ ਕੋਕ ਸ਼ਾਸਤਰ। ਹੂੰ
ਉਹਦਾ ਉਲੱਥਾ ਹੈ।
ਹੂੰ
ਦਸਮ ਗ੍ਰੰਥ ਦੇ ਜਿਹੜੇ ਚਿੱਤਰ ਨੇ ਉਹਦਾ ਉਲੱਥਾ ਹੈ।
ਹੂੰ
ਲੇਕਿਨ ਉਸ ਗੱਲ ਨੂੰ ਗੁਰੂ ਗੋਬਿੰਦ ਸਿੰਘ ਨੇ ਕੰਡੈਮ ਕਰਨਾ ਸੀ
ਹੂੰ
ਵੀ ਇਸ ਚਲਿੱਤਰ ਤੋਂ ਬਚ ਕੇ ਰਹਿਣਾ, ਇਹ ਚਲਾਕੀ ਤੋਂ ਬਚ ਕੇ ਰਹਿਣਾ।
ਹੂੰ
ਆਮ ਹੁੰਦਾ ਵੀ ਆਪਾਂ ਦੋਵੇਂ ਗੱਲਾਂ ਕਰ ਰਹੇ ਹਾਂ, ਕਹਿੰਦਾ ਫਲਾਣਾ ਬੰਦਾ ਬੜਾ ਚਲਾਕ ਹੈ।
ਹੂੰ ਹੂੰ
ਮੈਂ ਤੁਹਾਨੂੰ ਕਹਿ ਸਕਦਾ ਗੁਰਮੇਲ, ਫਲਾਣਾ ਬੰਦਾ ਬੜਾ ਚਲਾਕ ਹੈ, ਉਹਦੀ ਚਲਾਕੀ ਤੋਂ ਬਚ ਕੇ ਰਹਿਣਾ।
ਹੂੰ
ਤੁਸੀਂ ਮੈਨੂੰ ਵੀ ਕਹਿ ਸਕਦੇ ਹੋ, ਭਾਜੀ ਉਹ ਫਲਾਣਾ ਬੰਦਾ ਬੜਾ ਚਲਾਕ ਹੈ, ਉਹਦੀ ਚਲਾਕੀ ਤੋਂ ਬਚ ਕੇ ਰਹਿਣਾ, ਉਹਦੇ ਟਰੈਪ 'ਚ ਨਾ ਆ ਜਾਇਓ ਕਿਤੇ, ਉਹਦੇ ਜਾਲ ਵਿੱਚ ਨਾ ਫਸ ਜਾਇਓ ਕਿਤੇ।
ਹੂੰ ਹੂੰ
ਇਹ ਸਿੱਖਿਆ ਨਾ,
ਸਿੱਖਿਆ।
ਤੇ ਉਹੀ ਜਿਹੜਾ ਕੋਕ ਸ਼ਾਸਤਰ ਹੈ, ਉਹਦੀ ਸ਼ਬਦਾਵਲੀ ਕਵੀਆਂ ਨੇ ਜਿਹੜੀ ਲਿਖੀ ਹੈ ਵਿੱਚ,
ਹੂੰ
ਇਹ ਇੱਕ ਸਿਸਟਮ ਹੈ।
ਹੂੰ।